ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਕੰਮ ਸਿਰਫ ਐਡ ਪਾਉਣਾ ਹੈ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਵਿੱਚ ਵਾਹਿਗੁਰੂ ਰਾਮ ਰਾਮ ਜ਼ਰੂਰ ਲਿਖਿਆ ਕਰੋ। ਜਿਨ੍ਹਾਂ ਨੇ ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਣੀ ਹੈ ਜੀ, ਸਾਡੇ WhatsApp number ਤੇ ਕੰਟੈਕਟ ਕਰੋ ਜੀ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। Doctor Kaur, date of birth ਹੈ ਜੀ ਛੱਬੀ ਛੇ ਉੱਨੀ ਸੌ ਚੁਰਾਨਵੇਂ, ਟਾਈਮ ਹੈ ਜੀ ਨੌਂ ਦਸ ਏ ਐਮ, ਹਾਈਟ ਪੰਜ ਫੁੱਟ ਸੱਤ ਇੰਚ, ਕਾਸਟ ਹੈ ਜੀ ਰਾਮਗੜੀਆ ਭੱਟੀ। ਸਟੱਡੀ ਇਹਨਾਂ ਨੇ ਕੀਤੀ ਹੈ ਜੀ B A M S doctor ਹੈ ਜੀ, ਮੈਡੀਸਿਨ ਸਰਜਰੀ ਫਰੋਮ ਜਲੰਧਰ ਦੋ ਹਜ਼ਾਰ ਅਠਾਰਾਂ। ਜੋਬ ਕਰਦੇ ਨੇ ਜੀ in private sector in Mohali as residence medical officer। Salary ਸੱਠ ਤੋਂ ਪੈਂਹਠ ਹਜ਼ਾਰ ਹੈ ਜੀ। ਸਿਸਟਰ B A M S doctor ਹੈ ਜੀ, ਮੈਰਿਡ ਹੈ ਜੀ ਪਟਿਆਲਾ 'ਚ। ਬ੍ਰਦਰ ਅਨਮੈਰਿਡ ਹੈ। ਫਾਦਰ ਬਿਜ਼ਨਸ ਹੈ ਜੀ ਕਰਦੇ, ਮਦਰ ਹਾਊਸਵਾਈਫ ਹੈ। ਏਰੀਆ ਗੁਰਦਾਸਪੁਰ ਹੈ ਜੀ। ਹਾਈਟ ਛੇ ਫੁੱਟ ਹੈ ਜੀ। ਇਹਨਾਂ ਦੀ ਡਿਮਾਂਡ ਹੈ ਕਿ ਲੜਕਾ ਰਾਮਗੜੀਆ ਡਾਕਟਰ ਜਾਂ ਗਵਰਨਮੈਂਟ ਜੋਬ ਕਰਦਾ ਹੋਵੇ। ਅੰਮ੍ਰਿਤਸਰ, ਜਲੰਧਰ ਵਾਲੇ ਹੀ ਸੰਪਰਕ ਕਰਨ ਜੀ ਇਹਨਾਂ ਨੂੰ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। Name S Singh, job in Bahrain ਟਰਾਲਾ ਡਰਾਈਵਰ, ਬੀਏ ਪਾਸ ਹੈ ਜੀ। ਡੇਟ ਆਫ ਬਰਥ ਹੈ ਜੀ ਚੌਵੀ ਦਸ ਉੱਨੀ ਸੌ ਪਚਾਨਵੇਂ, ਹਾਈਟ ਛੇ ਫੁੱਟ ਹੈ ਜੀ। ਕਾਸਟ ਜੱਟ ਸਿੱਖ ਹੈ। ਇਹਨਾਂ ਕੋਲ ਢਾਈ ਏਕੜ ਲੈਂਡ ਹੈ ਜੀ। ਸਿਸਟਰ ਨਹੀਂ ਹੈ ਕੋਈ। ਫਾਦਰ ਐਗਰੀਕਲਚਰ ਨੇ, ਮਦਰ ਹਾਊਸਵਾਈਫ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਹੈ ਜੀ ਜੱਟ ਗਿੱਲ, ਉਮਰ ਹੈ ਜੀ ਅੱਠ ਗਿਆਰਾਂ ਦੋ ਹਜ਼ਾਰ ਤਿੰਨ, ਕੱਦ ਪੰਜ ਫੁੱਟ ਨੌਂ ਇੰਚ ਹੈ ਜੀ। ਪੜ੍ਹਾਈ ਇਹਨਾਂ ਨੇ ਬੀਕਾਮ ਕਾਮਰਸ ਵਿੱਚ ਕੀਤੀ ਹੈ ਜੀ। ਹੁਣ ਪੜ੍ਹਾਈ ਆਸਟ੍ਰੇਲੀਆ ਵਿੱਚ ਕਰ ਰਹੇ ਨੇ ਜੀ। ਜ਼ਮੀਨ ਇਹਨਾਂ ਕੋਲ ਅੱਠ ਏਕੜ ਹੈ। ਇਕਲੌਤਾ ਬੇਟਾ ਹੈ ਜੀ। ਮੰਗ ਇਹਨਾਂ ਨੂੰ ਹੈ ਜੀ ਕੁੜੀ ਆਸਟ੍ਰੇਲੀਆ ਪੀਆਰ ਹੋਵੇ, ਸੋਹਣੀ ਸੁਨੱਖੀ ਹੋਵੇ ਜੀ, ਕੱਦ ਪੰਜ ਫੁੱਟ ਪੰਜ ਇੰਚ ਤੋਂ ਘੱਟ ਨਾ ਹੋਵੇ। ਪਿਤਾ ਐਕਸ ਆਰਮੀ ਨੇ ਜੀ। ਜ਼ਿਲ੍ਹਾ ਸੰਗਰੂਰ ਹੈ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਡੇਟ ਆਫ ਬਰਥ ਹੈ ਜੀ ਤੇਈ ਗਿਆਰਾਂ ਉੱਨੀ ਸੌ ਇਕਾਨਵੇਂ, ਹਾਈਟ ਹੈ ਜੀ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਕੀਤੀ ਹੈ ਜੀ ਬੀਕਾਮ। ਇਹਨਾਂ ਦਾ ਆਪਣਾ ਕਾਰੋਬਾਰ ਹੈ ਜੀ। ਸਿਸਟਰ ਕੈਨੇਡਾ ਹੈ। ਫਾਦਰ ਸ਼ੋਪਕੀਪਰ ਨੇ, ਮਦਰ ਹਾਊਸਵਾਈਫ ਹੈ ਜੀ। ਸਿੰਪਲ ਮੈਰਿਜ ਕਰਨੀ ਹੈ ਇਹਨਾਂ ਨੇ। No demand, no caste bar। Caste ਇਹਨਾਂ ਦੀ ਖੱਤਰੀ ਹੈ ਜੀ। ਏਰੀਆ ਜਲੰਧਰ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਬੇਟੇ ਦਾ ਹੈ ਜੀ। ਜਨਮ ਤੇਈ ਸੱਤ ਉੱਨੀ ਸੌ ਚੁਰਾਨਵੇਂ, ਕਾਸਟ ਜੱਟ ਸਿੱਖ ਹੈ ਜੀ। ਗੋਤ ਇਹਨਾਂ ਦੀ ਭੁੱਲਰ ਹੈ। ਹਾਈਟ ਛੇ ਫੁੱਟ ਹੈ ਜੀ। ਪੜ੍ਹਾਈ ਇਹਨਾਂ ਨੇ ਬੀਏ ਕੀਤੀ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ। ਇਹਨਾਂ ਕੋਲ ਇੱਕ ਪਲਾਟ ਵੀ ਹੈ ਜੀ। ਭਰਾ ਪੰਜਾਬ ਪੁਲਿਸ ਵਿੱਚ ਹੈ। ਦੋਨਾਂ ਭਰਾਵਾਂ ਕੋਲ ਬਾਰਾਂ ਏਕੜ ਜ਼ਮੀਨ ਆਂਦੀ ਹੈ ਜੀ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ ਸਿੰਪਲ ਪਰਿਵਾਰ ਤੋਂ, ਘਰੇਲੂ ਹੋਵੇ, ਡਿਮਾਂਡ ਕੋਈ ਨਹੀਂ ਹੈ ਜੀ। ਇਹਨਾਂ ਦਾ ਏਰੀਆ ਫਾਜ਼ਿਲਕਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਰਿਸ਼ਤਾ ਨੋਟ ਕਰੋ ਜੀ, ਐਨ ਆਰ ਆਈ ਬੇਟੀ ਦਾ ਹੈ ਜੀ। ਨੇਮ ਕੌਰ, ਕਾਸਟ ਰਾਮਦਾਸੀਆ ਸਿੱਖ ਹੈ ਜੀ। ਡੇਟ ਆਫ ਬਰਥ ਦੋ ਹਜ਼ਾਰ ਦੋ ਦੀ ਹੈ ਜੀ। ਹਾਈਟ ਪੰਜ ਫੁੱਟ ਸੱਤ ਇੰਚ, ਕੁਆਲੀਫਿਕੇਸ਼ਨ B C A, ਦੋ ਐਲਡਰ ਬ੍ਰਦਰ ਨੇ ਜੀ, P R in Canada, well settled family ਜੀ। ਨੀਡ ਇਹਨਾਂ ਨੂੰ ਹੈ ਜੀ ਕੈਨੇਡਾ ਪੀਆਰ ਬੁਆਏ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜੀ। ਕੰਟੈਕਟ ਨੰਬਰ ਦਿੱਤਾ ਗਿਆ ਹੈ ਜੀ, ਸਿੱਧੀ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਏਰੀਆ ਇਹਨਾਂ ਦਾ ਦਾ ਜੀ ਫਰੀਦਕੋਟ ਹੈ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਡੇਟ ਆਫ ਬਰਥ ਹੈ ਜੀ ਚੌਦਾਂ ਇੱਕ ਉੱਨੀ ਸੌ ਪਚਾਨਵੇਂ, ਟਾਈਮ ਹੈ ਜੀ ਛੇ ਵੱਜ ਕੇ ਪੰਜ ਮਿੰਟ ਏ ਐਮ, ਹਾਈਟ ਪੰਜ ਫੁੱਟ ਛੇ ਇੰਚ ਹੈ ਜੀ। ਰਿਲੀਜੀਅਨ ਹਿੰਦੂ ਹੈ ਜੀ। Educational qualification BCom, Punjabi university Chandigarh. ਕੰਮ ਜੀ ਬੈਂਕ ਵਿੱਚ ਜੋਬ ਕਰਦੇ ਨੇ ਐਂਡ ਆਪਣਾ ਬਿਜ਼ਨਸ ਹੈ ਜੀ ਇਹਨਾਂ ਦਾ। ਇਨਕਮ ਦਸ ਤੋਂ ਬਾਰਾਂ ਲੱਖ ਹੈ ਜੀ ਪਰ ਐਨਮ। ਫਾਦਰ ਬਿਜ਼ਨਸਮੈਨ ਨੇ, ਮਦਰ ਹਾਊਸਵਾਈਫ ਹੈ ਜੀ। ਸਿਬਲਿੰਗ ਯੰਗਰ ਸਿਸਟਰ ਹੈ ਜੀ, ਮੈਰਿਡ ਹੈ। ਕਾਸਟ ਖੱਤਰੀ ਹੈ ਜੀ ਇਹਨਾਂ ਦੀ, ਜੁਨੇਜਾ। ਮਾਛੀਵਾੜਾ ਸਾਹਿਬ ਹੈ ਜੀ ਏਰੀਆ ਇਹਨਾਂ ਦਾ, ਡਿਸਟ੍ਰਿਕਟ ਲੁਧਿਆਣਾ। ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ। ਸਟੱਡੀ ਇਹਨਾਂ ਨੇ ਬੀਕਾਮ ਕੀਤੀ ਹੈ ਜੀ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ ਸੋਹਣੀ ਤੇ ਐਜੂਕੇਟਿਡ ਹੋਵੇ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ ਤਨੇਜਾ ਹੈ ਜੀ, ਕਾਸਟ ਅਰੋੜਾ ਸਿੱਖ ਹੈ। ਡੇਟ ਆਫ ਬਰਥ ਹੈ ਜੀ ਪੱਚੀ ਪੰਜ ਦੋ ਹਜ਼ਾਰ ਇੱਕ ਦਾ। ਹਾਈਟ ਪੰਜ ਫੁੱਟ ਚਾਰ ਇੰਚ ਹੈ ਜੀ। ਟਾਈਮਿੰਗ ਬਾਰਾਂ ਏ ਐਮ, ਕਲਰ ਫੇਅਰ ਹੈ। ਕੁਆਲੀਫਿਕੇਸ਼ਨ ਪਲੱਸ ਟੂ ਹੈ ਜੀ ਇਹਨਾਂ ਦੀ। ਡਿਪਲੋਮਾ ਬਿਊਟੀਸ਼ੀਅਨ ਦਾ ਕੋਰਸ ਕੀਤਾ ਹੈ ਜੀ ਦੋ ਸਾਲ ਦਾ। ਮੈਰਿਜ ਮੈਟੀਰੀਅਲ ਅਨਮੈਰਿਡ ਨੇ ਜੀ। ਵਰਕਿੰਗ ਗਰਲ ਹੈ ਜੀ, ਜੋਬ ਇਨ ਸੈਲੂਨ ਦੇ ਵਿੱਚ ਜੋਬ ਕਰਦੇ ਨੇ ਜੀ। ਫਾਦਰ ਇਹਨਾਂ ਦੇ ਫਾਰਮਰ ਨੇ ਜੀ, ਮਦਰ ਇਹਨਾਂ ਦੇ ਹਾਊਸਵਾਈਫ ਹੈ। ਸਿਬਲਿੰਗ ਦੋ ਬ੍ਰਦਰ ਨੇ ਜੀ, ਬੋਥ ਆਰ ਮੈਰਿਡ। ਗੋਤ ਹੈ ਜੀ ਪਾਪਾ ਦੀ ਤਨੇਜਾ, ਮੰਮੀ ਦੀ ਗਮਰ। ਸਿਟੀ ਦਸੂਆ ਹੈ ਜੀ, ਜ਼ਿਲ੍ਹਾ ਹੁਸ਼ਿਆਰਪੁਰ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਨੇਮ ਸਿੰਘ, ਕਾਸਟ ਹੈ ਜੀ ਜੱਟ ਸਿੱਖ। ਡੇਟ ਆਫ ਬਰਥ ਹੈ ਜੀ ਚਾਰ ਸਤੰਬਰ ਉੱਨੀ ਸੌ ਅਠਾਨਵੇਂ, ਹਾਈਟ ਛੇ ਫੁੱਟ ਹੈ। ਗ੍ਰੈਜੂਏਸ਼ਨ ਕੀਤੀ ਹੈ ਜੀ ਬੀਕਾਮ, ਸਿਟੀ ਬਰੈਂਪਟਨ ਹੈ ਜੀ। ਕੰਮ ਜੀ ਇਹਨਾਂ ਦਾ ਗੈਸ ਏਜੰਸੀ ਮੈਨੇਜਰ ਨੇ, ਦਸ ਸਾਲ U S A visa as well. Family ਵਿੱਚ mom, dad, sister and grandmother ਨੇ ਜੀ। ਸਿਸਟਰ ਲਿਵਿੰਗ ਇਨ ਕੈਨੇਡਾ। ਜ਼ਿਲ੍ਹਾ ਜੀ ਇਹਨਾਂ ਦਾ ਏਰੀਆ ਤਰਨਤਾਰਨ ਹੈ ਜੀ। ਲੈਂਡ ਇਹਨਾਂ ਕੋਲ ਛੇ ਏਕੜ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ ਸੋਹਣੀ, ਜਵਾਨ ਤੇ ਪੀਆਰ ਹੋਵੇ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਮਾਰ ਹੈ ਜੀ, ਕਾਸਟ ਭਨੋਟ ਹੈ, ਮੰਗਲਿਕ ਹੈ ਬੇਟਾ। ਉਮਰ ਅਠਾਈ ਸਾਲ ਹੈ ਜੀ। ਜਨਮ ਬਾਰਾਂ ਨਵੰਬਰ ਉੱਨੀ ਸੌ ਸਤਾਨਵੇਂ, ਜ਼ਿਲ੍ਹਾ ਰੋਪੜ ਹੈ ਜੀ। ਪਿਤਾ ਪ੍ਰਾਈਵੇਟ ਨੌਕਰੀ ਕਰਦੇ ਨੇ, ਮਾਤਾ ਘਰੇਲੂ ਵਾਈਫ ਹੈ ਜੀ। ਛੋਟਾ ਭਰਾ ਪ੍ਰਾਈਵੇਟ ਨੌਕਰੀ ਕਰਦਾ ਹੈ ਜੀ। ਇਹਨਾਂ ਦਾ ਧਰਮ ਬ੍ਰਾਹਮਣ ਹੈ ਜੀ, ਪੰਜਾਬੀ ਨੇ। ਜਾਤ ਇਹਨਾਂ ਦੀ ਜਨਰਲ ਹੈ ਜੀ। ਗੋਤ ਭਨੋਟ, ਮਾਤਾ ਦਾ ਗੋਤ ਪਰਾਸਰ। ਗ੍ਰੈਜੂਏਸ਼ਨ ਕੀਤੀ ਜੀ ਬੀਐਸਸੀ ਬਾਇਓਟੈਕਨੋਲੋਜੀ। ਮੌਜੂਦਾ ਨੌਕਰੀ ਹੈ ਜੀ ਕੁਆਲਿਟੀ ਕੰਟਰੋਲ ਅਫਸਰ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਨਾਮ ਸਿੰਘ, ਡੇਟ ਆਫ ਬਰਥ ਹੈ ਜੀ ਉੱਨੀ ਸੌ ਸਤਾਨਵੇਂ ਦਾ, ਹਾਈਟ ਛੇ ਫੁੱਟ ਹੈ ਜੀ, ਸਿਡਨੀ ਰਹਿ ਰਹੇ ਨੇ ਜੀ। Study completed certificate three and four in motor mechanic, currently on T R, P R ਵਾਸਤੇ ਇਹਨਾਂ ਨੇ ਅਪਲਾਈ ਕੀਤਾ ਹੋਇਆ ਜੀ। Working as a car mechanic। ਇਹਨਾਂ ਕੋਲ ਤੇਰਾਂ ਏਕੜ ਜ਼ਮੀਨ ਹੈ ਜੀ। ਕਾਸਟ ਜੱਟ ਸਿੱਖ ਹੈ ਜੀ, ਏਰੀਆ ਤਰਨਤਾਰਨ, ਕੱਲਾ ਕੱਲਾ ਮੁੰਡਾ ਹੈ ਜੀ। ਆਸਟ੍ਰੇਲੀਆ ਕੁੜੀ ਨੂੰ ਪਹਿਲ ਦਿੰਦੇ ਹਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਇਹਨਾਂ ਦਾ ਡਿਵੋਰਸ ਹੋ ਚੁੱਕਾ ਹੈ ਜੀ। ਲੜਕੀ ਜਰਮਨ ਵਿੱਚ ਪੱਕੀ ਹੈ। ਇਹਨਾਂ ਨੂੰ ਲੜਕਾ ਜਰਮਨ ਵਿੱਚ ਹੀ ਚਾਹੀਦਾ ਹੈ ਜੀ। ਲੜਕੀ ਦੀ ਉਮਰ ਬਤਾਲੀ ਸਾਲ ਹੈ, ਲੜਕੀ ਐਸਸੀ ਹੈ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। Caste Dhingra, date of birth ਹੈ ਜੀ ਸਤਾਰਾਂ ਅਗਸਤ ਉੱਨੀ ਸੌ ਅਠਾਨਵੇਂ, ਬਰਥ ਟਾਈਮ ਹੈ ਜੀ ਇੱਕ ਪੰਤਾਲੀ ਪੀਐਮ, ਏਰੀਆ ਫਿਲੌਰ ਹੈ ਜੀ। ਹਾਈਟ ਛੇ ਫੁੱਟ ਚਾਰ ਇੰਚ ਹੈ ਜੀ। Qualification Associate of Science, Canada। Job ਹੈ ਜੀ financial service advisor at Money Mart and shift manager at restaurant, right now in Canada on work permit। Father businessman ਹੈ ਜੀ, ਮਦਰ ਹਾਊਸਵਾਈਫ ਹੈ, ਸਿਬਲਿੰਗ ਐਲਡਰ ਸਿਸਟਰ ਹੈ ਜੀ। Non alcoholic, non smoker। Telephone number ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਪੀਆਰ ਲੜਕੀ ਚਾਹੀਦੀ ਹੈ ਜੀ। ਰਿਸ਼ਤਾ ਨੋਟ ਕਰੋ ਜੀ। ਨੇਮ ਕਥੂਰੀਆ, ਡੇਟ ਆਫ ਬਰਥ ਹੈ ਜੀ ਗਿਆਰਾਂ ਨੌਂ ਉੱਨੀ ਸੌ ਨੱਬੇ, ਟਾਈਮ ਹੈ ਜੀ ਤਿੰਨ ਪੰਤਾਲੀ ਏਐਮ, ਏਰੀਆ ਅੰਮ੍ਰਿਤਸਰ। ਐਜੂਕੇਸ਼ਨ ਜੀ ਬੀਟੈਕ ਕੀਤੀ ਜੀ ਇਹਨਾਂ ਨੇ। ਕੰਮ ਕਰਦੇ ਨੇ ਜੀ ਪ੍ਰੋਡਕਸ਼ਨ ਮੈਨੇਜਰ ਨੇ ਇਨ ਪ੍ਰਾਈਵੇਟ ਸੈਕਟਰ ਵਿੱਚ। ਸੈਲਰੀ ਇਹਨਾਂ ਦੀ ਪੈਂਤੀ ਹਜ਼ਾਰ ਰੁਪਏ ਹੈ ਜੀ। ਹਾਈਟ ਛੇ ਫੁੱਟ ਦੋ ਇੰਚ ਹੈ ਜੀ। ਫੈਮਿਲੀ ਵਿੱਚ ਫਾਦਰ ਹੈ, ਮਦਰ ਹੈ ਜੀ, ਦੋ ਸਿਸਟਰ ਨੇ, ਇੱਕ ਮੈਰਿਡ ਹੈ ਜੀ, ਇੱਕ settled in Canada। Telephone number ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਨੇਮ ਸਿੰਘ, ਡੇਟ ਆਫ ਬਰਥ ਹੈ ਜੀ ਸੋਲਾਂ ਦਸ ਉੱਨੀ ਸੌ ਚੁਰਾਨਵੇਂ, ਕਾਸਟ ਖੱਤਰੀ ਹੈ ਜੀ ਸੋਢੀ, ਕੁਆਲੀਫਿਕੇਸ਼ਨ ਬੀਟੈਕ IT, ਕੰਮ ਹੈ ਜੀ founder of Ornamatics I T company, Mohali। Father ਦਾ ਕੰਮ ਹੈ ਜੀ ਬਿਜ਼ਨਸਮੈਨ ਨੇ, ਫਾਰਮਰ ਨੇ, ਲੈਂਡ ਪੈਂਤੀ ਏਕੜ ਹੈ ਜੀ ਇਹਨਾਂ ਕੋਲ। ਮਦਰ ਹਾਊਸਵਾਈਫ ਨੇ, ਹਾਈਟ ਪੰਜ ਫੁੱਟ ਸੱਤ inch। Three elder sister married ਹੈ ਜੀ, ਇੱਕ ਐਲਡਰ ਬ੍ਰਦਰ ਮੈਰਿਡ ਹੈ ਜੀ। ਇਹਨਾਂ ਦਾ ਏਰੀਆ ਖਰੜ ਹੈ। We believe in Guru Granth Sahib Ji। ਸੰਪਰਕ Sikh family, Arora family and general caste only। ਇਹਨਾਂ ਨੂੰ ਜੀ ਚਾਹੀਦੀ ਹੈ ਜੀ ਲੜਕੀ beautiful, well educated, working in I T sector ਜਾਂ ਗਵਰਨਮੈਂਟ ਜੌਬ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਕੈਨੇਡਾ ਪੀਆਰ ਹੈ ਜੀ, ਏਰੀਆ ਕੈਥਲ ਹੈ ਜੀ। Qualification BCom, business management diploma. ਕੰਮ ਹੈ ਜੀ long haul U S wide truck driver ਹੈ ਜੀ। ਡੇਟ ਆਫ ਬਰਥ ਹੈ ਜੀ ਪੰਜ ਨਵੰਬਰ ਉੱਨੀ ਸੌ ਪਚਾਨਵੇਂ। ਕਾਸਟ ਕੰਬੋਜ ਥਿੰਦ ਹੈ ਜੀ। ਹਾਈਟ ਪੰਜ ਫੁੱਟ ਗਿਆਰਾਂ ਇੰਚ। ਫਾਦਰ ਨੇ ਫੈਮਿਲੀ ਵਿੱਚ, ਸਿਬਲਿੰਗ ਵਨ ਸਿਸਟਰ ਹੈ ਜੀ, ਮੈਰਿਡ ਹੈ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਗਰਲ ਹੈ ਜੀ, ਡਿਸਟ੍ਰਿਕਟ ਤਰਨਤਾਰਨ, ਕਾਸਟ ਜੱਟ ਸਿੱਖ, Canadian girl. Date of birth ਹੈ ਜੀ ਉੱਨੀ ਸੌ ਬਾਨਵੇਂ ਦਾ, ਸਰਨੇਮ ਢਿੱਲੋਂ। ਐਜੂਕੇਸ਼ਨ ਜੀ ਐਮਐਸਸੀ ਮੈਥ ਕੀਤੀ ਹੈ ਜੀ, ਬੀਐਡ ਕੀਤੀ ਹੈ ਜੀ। ਲਿਵਸ ਬਰੈਂਪਟਨ, ਕੈਨੇਡਾ ਰਹਿੰਦੀ ਹੈ ਜੀ। Teacher as a at a private school. ਇਹਨਾਂ ਦੀ ਰਿਕੁਆਇਰਮੈਂਟ ਹੈ ਜੀ ਗੁਰਸਿੱਖ ਟਰਬਨ ਬੁਆਏ ਹੋਵੇ ਜੀ, ਕੈਨੇਡਾ ਵਿੱਚ ਰਹਿੰਦਾ ਹੋਵੇ ਮੁੰਡਾ, ਨੋਨ ਡਰਿੰਕਰ, ਨੋਨ ਸਮੋਕਰ, ਜ਼ਮੀਨ ਸੱਤ ਤੋਂ ਪੰਦਰਾਂ ਕਿੱਲੇ ਹੋਵੇ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਏਰੀਆ ਫਿਰੋਜ਼ਪੁਰ ਹੈ ਜੀ, ਜ਼ੀਰਾ, ਗੋਤ ਸੰਧੂ, ਕੱਦ ਪੰਜ ਫੁੱਟ ਗਿਆਰਾਂ ਇੰਚ ਹੈ ਜੀ। ਜਨਮ ਅਠਾਈ ਦਸ ਉੱਨੀ ਸੌ ਅਠਾਨਵੇਂ, ਪੜ੍ਹਾਈ ਪਲੱਸ ਟੂ ਕੀਤੀ ਹੈ। ਇੱਕ ਭੈਣ ਹੈ ਜੀ, ਮੈਰਿਡ ਹੈ ਆਸਟ੍ਰੇਲੀਆ ਵਿੱਚ। ਜ਼ਮੀਨ ਅੱਠ ਕਿੱਲੇ ਹੈ, ਦੋ ਦੁਕਾਨਾਂ ਨੇ ਜੀ ਇਹਨਾਂ ਦੀਆਂ। ਲੜਕਾ ਨਸ਼ਾ ਰਹਿਤ ਹੈ, ਵਧੀਆ ਘਰ ਪਰਿਵਾਰ ਤੋਂ ਹੈ ਜੀ। ਇਹਨਾਂ ਨੂੰ ਮੰਗ ਹੈ ਕੁੜੀ ਚੰਗੇ ਪਰਿਵਾਰ ਦੀ ਤੇ ਸੋਹਣੀ ਸੁਨੱਖੀ ਹੋਵੇ। ਦਾਜ ਦੀ ਕੋਈ ਮੰਗ ਨਹੀਂ ਹੈ ਜੀ। ਫਿਰੋਜ਼ਪੁਰ, ਜੀਰਾ, ਫਰੀਦਕੋਟ, ਮੋਗਾ ਨੂੰ ਪਹਿਲ ਦਿੰਦੇ ਹਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ ਹੈ ਜੀ, ਕਾਸਟ ਜੱਟ ਸਿੱਖ, ਗੋਤ ਸੰਧੂ ਹੈ। ਡੇਟ ਆਫ ਬਰਥ ਉੱਨੀ ਸੌ ਬਾਨਵੇਂ ਦਾ, ਹਾਈਟ ਹੈ ਪੰਜ ਫੁੱਟ ਨੌਂ inch and complexion fair. Education ਹੈ ਜੀ B Tech in information technology, visa status four ninety-one visa. Professional experience: worked as a software developer as Verve System in India. Currently employed at Primary Connect in Australia. Annual income ਹੈਗੇ ਜੀ N I N R thirty-eight lakhs. Father businessman ਹੈ, ਮਦਰ ਹੋਮਮੇਕਰ ਹੈ ਜੀ। Elder sister married and employed as a government teacher in Delhi. Younger brother mechanical engineer ਹੈ ਜੀ in Australia since twenty twenty and working as a security supervisor. Family lives in Faridabad, Haryana. Telephone number ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਡੇਟ ਆਫ ਬਰਥ ਹੈ ਜੀ ਅਕਤੂਬਰ ਉੱਨੀ ਸੌ ਪਚਾਨਵੇਂ ਦਾ, ਹਾਈਟ ਪੰਜ ਫੁੱਟ ਅੱਠ ਇੰਚ ਹੈ, ਕਾਸਟ ਰਾਮਦਾਸੀਆ ਸਿੱਖ ਹੈ। ਕੁਆਲੀਫਿਕੇਸ਼ਨ ਹੈ ਜੀ B Tech mechanical engineering in Punjabi University, Patiala. Now work permit in Canada. Elder brother ਹੈ ਜੀ P R in Canada. Well settled family ਹੈ ਜੀ। ਇਹਨਾਂ ਨੂੰ ਲੋੜ ਹੈ ਜੀ ਕੈਨੇਡਾ ਪੀਆਰ ਗਰਲ ਦੀ ਔਰ ਵਰਕ ਪਰਮਿਟ ਗਰਲ ਦੀ। ਗੁਰਸਿੱਖ ਫੈਮਿਲੀ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਡੇਟ ਆਫ ਬਰਥ ਹੈ ਜੀ ਨੌਂ ਮਈ ਉੱਨੀ ਸੌ ਪਚਾਨਵੇਂ, ਹਾਈਟ ਛੇ ਫੁੱਟ ਹੈ ਜੀ, ਕਾਸਟ ਜੱਟ ਸਿੱਖ ਰੰਧਾਵਾ ਹੈ ਜੀ, ਅੰਮ੍ਰਿਤਧਾਰੀ ਹੈ ਜੀ। Qualification diploma of business management and diploma of hospitality management। ਸਰੀ ਰਹਿੰਦੇ ਨੇ ਜੀ। ਇਹਨਾਂ ਦਾ ਕੈਨੇਡਾ ਪੀਆਰ ਹੈ ਜੀ, ਸਿਟੀਜ਼ਨ ਅਪਲਾਈਡ ਸਟੇਟਸ। ਪੰਜਾਬ ਵਿੱਚ ਤਰਨਤਾਰਨ ਏਰੀਆ ਹੈ ਜੀ। ਏਕੜ ਹੈ ਜੀ with a double storey home in Punjab। Divorce back two in India and no child। Looking P R or work permit, educated girl only in Canada, well settled in Canada and in and India। ਕੋਈ ਬ੍ਰਦਰ ਨਹੀਂ ਹੈ ਜੀ, ਕੋਈ ਸਿਸਟਰ ਨਹੀਂ ਹੈ ਜੀ, ਕੱਲਾ ਕੱਲਾ ਮੁੰਡਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ, ਅੰਮ੍ਰਿਤਧਾਰੀ ਹੋਵੇ ਜਾਂ ਧਾਰਮਿਕ ਵਿਚਾਰਾਂ ਵਾਲੀ ਹੋਵੇ ਜੀ। ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਏਰੀਆ ਹੈ ਜੀ ਬਠਿੰਡਾ, ਡੇਟ ਆਫ ਬਰਥ ਹੈ ਜੀ ਨੌਂ ਦੋ ਉੱਨੀ ਸੌ ਨੜਿਨਵੇਂ। ਪੜ੍ਹਾਈ ਇਹਨਾਂ ਨੇ ਬੀਐਸਸੀ ਕੀਤੀ ਹੈ। ਭੈਣਾਂ ਮੈਰਿਡ ਨੇ, ਭਰਾ ਨਹੀਂ ਹੈ। ਗੋਤ ਹੈ, ਕਾਸਟ ਬੁੱਟਰ, ਜੱਟ ਸਿੱਖ ਹੈ ਜੀ। ਕੱਦ ਪੰਜ ਫੁੱਟ ਦਸ ਇੰਚ ਹੈ। ਜੋਬ ਹੈ ਜੀ ਪੰਜਾਬ ਪੁਲਿਸ। ਪੰਜ ਏਕੜ ਜ਼ਮੀਨ ਹੈ ਜੀ ਇਹਨਾਂ ਕੋਲ। ਸਤਾਰਾਂ ਦੁਕਾਨਾਂ ਕਿਰਾਏ ਦੀ ਆਮਦਨ ਹੈ ਜੀ ਚਾਲੀ ਹਜ਼ਾਰ ਰੁਪਇਆ ਮਹੀਨਾ। ਪਿਤਾ ਫੌਜੀ ਰਿਟਾਇਰ ਨੇ ਜੀ। ਮੰਗ ਇਹਨਾਂ ਨੂੰ ਹੈ ਕਿ ਕੁੜੀ ਸਰਕਾਰੀ ਨੌਕਰੀ ਕਰਦੀ ਹੋਵੇ ਜੀ। ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਪਰਿਵਾਰ ਵੈਸ਼ਨੋ ਹੈ ਜੀ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਸਿਟੀਜ਼ਨ ਅਰੋੜਾ ਸਿੱਖ ਲੜਕੀ ਹੈ ਜੀ। ਡੇਟ ਆਫ ਬਰਥ ਉੱਨੀ ਸੌ ਅਠਾਨਵੇਂ ਦਾ ਹੈ ਜੀ। ਇਹਨਾਂ ਨੇ ਪੜ੍ਹਾਈ ਕੀਤੀ ਹੈ ਜੀ, ਬਿਜ਼ਨਸ ਐਡਮਿਨਿਸਟ੍ਰੇਸ਼ਨ ਡਿਪਲੋਮਾ ਕੀਤਾ ਹੈ ਜੀ। ਵਧੀਆ ਜੋਬ ਹੈ ਲੜਕੀ ਕੋਲ। ਮੁੰਡਾ ਇਹਨਾਂ ਨੂੰ ਚਾਹੀਦਾ ਹੈ ਜੀ, ਅਰੋੜਾ ਜਾਂ ਖੱਤਰੀ ਪਰਿਵਾਰ ਤੋਂ ਚਾਹੀਦਾ ਹੈ। ਮੁੰਡਾ ਕੈਨੇਡਾ ਪੀਆਰ ਜਾਂ ਕੈਨੇਡਾ ਸਿਟੀਜ਼ਨ ਹੋਵੇ, ਆਪਣਾ ਬਿਜ਼ਨਸ ਜਾਂ ਵਧੀਆ ਜੋਬ ਹੋਵੇ ਜੀ, ਆਪਣਾ ਘਰ ਵੀ ਹੋਵੇ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਏਰੀਆ ਅੰਮ੍ਰਿਤਸਰ ਹੈ ਜੀ। ਕਾਸਟ ਜੱਟ ਸਿੱਖ ਵਿਰਕ ਹੈ ਜੀ। ਹਾਈਟ ਪੰਜ ਫੁੱਟ ਨੌਂ ਇੰਚ ਹੈ। ਜਨਮ ਉੱਨੀ ਸੌ ਬਾਨਵੇਂ ਦਾ ਹੈ ਜੀ। ਪੜ੍ਹਾਈ ਇਹਨਾਂ ਨੇ ਕੀਤੀ ਹੈ ਜੀ P G D C A, M P H W diploma holder। Private job bank ਵਿੱਚ ਕਰਦੇ ਨੇ ਜੀ। ਤਨਖਾਹ ਚਾਲੀ ਹਜ਼ਾਰ ਰੁਪਇਆ ਹੈ ਜੀ। ਜ਼ਮੀਨ ਤਿੰਨ ਕਿੱਲੇ ਹੈ। ਫਾਦਰ ਨਹੀਂ ਹਨ ਜੀ, ਮਦਰ, ਇੱਕ ਬ੍ਰਦਰ ਮੈਰਿਡ ਹੈ ਜੀ। ਨਿਊਜ਼ੀਲੈਂਡ ਪੀਆਰ ਹੈ, ਭਾਬੀ ਵੀ ਪੀਆਰ ਹੈ ਜੀ। ਇੱਕ ਸਿਸਟਰ ਮੈਰਿਡ ਹੈ ਜੀ, ਗਵਰਨਮੈਂਟ ਜੋਬ ਹੈ ਜੀ ਉਹਨਾਂ ਦੀ। ਮਾਤਾ ਜੀ ਦਾ ਵੀ ਵੀਜ਼ਾ ਲੱਗਿਆ ਹੋਇਆ ਹੈ, ਇੱਕ ਵਾਰੀ ਨਿਊਜ਼ੀਲੈਂਡ ਜਾ ਆਏ ਹਨ। ਕੰਮ ਪਿਤਾ ਜੀ bank manager, retire, government job। ਮਾਤਾ ਜੀ ਹਾਊਸ ਵਾਈਫ ਹੈ ਜੀ। ਇਹਨਾਂ ਨੂੰ ਲੋੜ ਹੈ ਜੀ ਪੜ੍ਹੀ ਲਿਖੀ, ਬਾਹਰ ਜਾਣ ਦੀ ਚਾਹਵਾਨ ਲੜਕੀ ਦੀ। ਹਾਈਟ ਪੰਜ ਫੁੱਟ ਚਾਰ ਇੰਚ ਤੱਕ ਹੋਵੇ। ਮੈਡੀਕਲ ਲਾਈਨ ਵਾਲੀ ਲੜਕੀ ਨੂੰ ਪਹਿਲ ਦਿੱਤੀ ਜਾਂਦੀ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਨਸ਼ਾ ਰਹਿਤ ਹੈ ਜੀ। ਏਰੀਆ ਸੰਗਰੂਰ ਹੈ। ਜਨਮ ਉੱਨੀ ਸੌ ਅਠਾਨਵੇਂ ਦਾ। ਕੈਨੇਡਾ ਪੀਆਰ ਹੈ ਜੀ। ਪਲੱਸ ਟੂ ਨੋਨ ਮੈਡੀਕਲ ਕੀਤੀ ਹੈ ਜੀ ਇੰਡੀਆ ਵਿੱਚ ਇਹਨਾਂ ਨੇ, ਗ੍ਰੈਜੂਏਸ਼ਨ ਕੈਨੇਡਾ ਕੀਤੀ ਹੈ। ਭੈਣ ਇੱਕ ਮੈਰਿਡ ਹੈ ਜੀ, ਕੈਨੇਡਾ ਸਿਟੀਜ਼ਨ, ਭਰਾ ਨਹੀਂ ਹੈ। ਜੱਟ ਸਿੱਖ ਕਾਸਟ ਹੈ ਜੀ ਇਹਨਾਂ ਦੀ। ਕੱਦ ਛੇ ਫੁੱਟ ਦੋ ਇੰਚ ਹੈ ਜੀ। ਕੈਨੇਡਾ ਵਿੱਚ ਆਪਣੇ ਦੋ ਘਰ ਹਨ। ਵਧੀਆ ਜੋਬ ਹੈ ਜੀ।
ਜ਼ਮੀਨ ਇਹਨਾਂ ਕੋਲ ਛੇ ਕਿੱਲੇ ਹੈ, ਪੇਂਡੂ ਅਤੇ ਸ਼ਹਿਰੀ ਪਲਾਟ ਹਨ। ਪਿਤਾ ਜੀ ਗਵਰਨਮੈਂਟ ਜੋਬ ਪੈਨਸ਼ਨਰ ਹਨ। ਲੜਕੀ ਇਹਨਾਂ ਨੂੰ ਚਾਹੀਦੀ ਹੈ ਜੀ ਕੈਨੇਡਾ ਹੋਵੇ ਜਾਂ ਵਧੀਆ ਪੜ੍ਹਾਈ ਕੀਤੀ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਉੱਨੀ ਸੌ ਸਤਾਨਵੇਂ ਦਾ ਹੈ ਜੀ। ਹਾਈਟ ਪੰਜ ਫੁੱਟ ਤਿੰਨ ਇੰਚ ਹੈ ਜੀ। ਕਾਸਟ ਰਾਮਦਾਸੀ ਸਿੱਖ ਹੈ ਜੀ, ਏਰੀਆ ਫਾਜ਼ਿਲਕਾ। ਫੈਮਿਲੀ ਵਿੱਚ ਮਦਰ, ਫਾਦਰ, ਤਿੰਨ ਛੋਟੇ ਭਰਾ ਨੇ ਜੀ। ਪੜ੍ਹਾਈ ਇਹਨਾਂ ਨੇ ਕੀਤੀ ਹੈ ਜੀ ਬੀਐਸਸੀ ਨਰਸਿੰਗ ਵਿਦ ਇੱਕ ਸਾਲ ਹਸਪੀਟਲ ਐਕਸਪੀਰੀਅੰਸ ਹੈ ਜੀ ਇਹਨਾਂ ਨੂੰ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ I ਬੇਟੇ ਦਾ ਹੈ ਜੀ, ਜ਼ਿਲ੍ਹਾ ਹੁਸ਼ਿਆਰਪੁਰ, ਕਾਸਟ ਰਵਿਦਾਸੀਆ, ਡੇਟ ਆਫ ਬਰਥ ਜੀ ਤਿਰਾਨਵੇਂ ਦਾ, ਹਾਈਟ ਪੰਜ ਫੁੱਟ ਅੱਠ ਇੰਚ, ਸਟੱਡੀ ਪਲੱਸ ਟੂ ਕੀਤੀ ਹੈ ਜੀ ਇਟਲੀ ਵਿੱਚ ਇਹਨਾਂ ਨੇ। ਹੁਣ ਮੁੰਡਾ ਕੈਨੇਡਾ ਦਾ ਤੇ ਇਟਲੀ ਦਾ ਸਿਟੀਜ਼ਨ ਹੈ ਜੀ। ਇਹਨਾਂ ਦਾ ਇੱਕ ਬ੍ਰਦਰ ਹੈ ਜੀ, ਉਹ ਅਮਰੀਕਾ ਵਿੱਚ ਰਹਿ ਰਿਹਾ ਹੈ ਜੀ। ਇਹਨਾਂ ਨੂੰ ਲੋੜ ਹੈ ਜੀ ਕੁੜੀ ਦੀ ਹਾਈਟ ਪੰਜ ਫੁੱਟ ਪੰਜ ਇੰਚ ਤੱਕ ਹੋਵੇ, ਬੀਐਸਸੀ ਨਰਸਿੰਗ ਕੀਤੀ ਹੋਵੇ, ਕੁੜੀ ਚਾਹੇ ਕੈਨੇਡਾ ਤੋਂ ਹੋਵੇ ਜਾਂ ਫਿਰ ਪੰਜਾਬ ਤੋਂ ਹੋਵੇ। ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ, ਆਪ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ, ਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਚੈਨਲ ਤੇ ਲੜਕੇ ਅਤੇ ਲੜਕੀਆਂ ਦੀ ਐਡ ਫ੍ਰੀ ਵਿੱਚ ਲਗਾਈ ਜਾਂਦੀ ਹੈ। ਕਈਆਂ ਦੇ ਬਾਇਓ ਡਾਟਾ ਬੋਲਣ 'ਚੋਂ ਸਾਡੇ ਕੋਲੋਂ ਮਿਸ ਹੋ ਜਾਂਦੇ ਹਨ ਜੀ, ਸਾਨੂੰ ਰਿਮਾਈਂਡ ਕਰਵਾ ਦਿਆ ਕਰੋ ਜੀ। ਜੇ ਤੁਹਾਨੂੰ ਇਹ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਸਾਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਜੀ। ਇਹ ਸਾਡਾ WhatsApp number ਹੈ ਜੀ, ਤੁਸੀਂ ਆਪਣਾ ਬਾਇਓ ਡਾਟਾ ਇਸ ਨੰਬਰ ਤੇ ਭੇਜ ਸਕਦੇ ਹੋ ਜੀ।